ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਸੱਚੀ ਘਟਨਾ ਆਪਾਂ ਇੱਕ ਮੁੰਡੇ ਦੁਆਰਾ ਬੀਤੀ ਹੋਈ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਐਂ ਲੱਗਦਾ ਰੋਜ਼ ਆਪਾਂ ਇੱਕੋ ਹੀ ਗੱਲ ਕਹਿਣੇ ਆ ਕਿ ਦੁਨੀਆ ਜਿਹੜੀ ਉਹ ਦਿਨੋਂ ਦਿਨ ਗਰਕ ਰਹੀ ਆ। ਇੱਕ ਮੁੰਡਾ ਆਪਣੀ ਹੱਡ ਬੀਤੀ ਸੁਣਾਉਂਦਾ, ਉਹ ਕਹਿੰਦਾ ਕਿ ਜਦੋਂ ਮੈਂ ਛੋਟੀ ਉਮਰ ਦਾ ਸੀ ਤਾਂ ਮੇਰੇ ਪਾਪਾ ਦੀ ਮੌਤ ਹੋ ਗਈ ਸੀ। ਮੇਰੇ ਤਿੰਨ ਭੈਣਾਂ ਸੀ ਤੇ ਮੇਰੀ ਮਾਂ ਸੀ ਤੇ ਮੈਂ ਸੀ। ਮੈਂ ਕਹਿੰਦਾ ਤਿੰਨਾਂ ਭੈਣਾਂ ਤੋਂ ਛੋਟਾ ਸੀ, ਪਰ ਕਹਿੰਦੇ ਜਦੋਂ ਸਿਰ ਤੋਂ ਪਿਓ ਦਾ ਛਾਇਆ ਉੱਠ ਜਾਵੇ ਨਾ, ਤੇ ਫਿਰ ਬੰਦਾ ਜਿਹੜਾ ਉਹ ਛੋਟੀ ਉਮਰ ਦੇ ਵਿੱਚ ਹੀ ਮੈਚਿਓਰ ਹੋ ਜਾਂਦਾ। ਪੱਚੀ ਸਾਲ ਦਾ ਬੰਦਾ ਪੰਜਾਹ ਸਾਲ ਵਾਲਿਆਂ ਵਾਂਗੂ ਬਿਹੇਵ ਕਰਨ ਲੱਗ ਜਾਂਦਾ, ਕਿਉਂਕਿ ਜ਼ਿੰਮੇਵਾਰੀਆਂ ਬਹੁਤ ਕੁਝ ਸਿਖਾ ਦਿੰਦੀਆਂ ਇਨਸਾਨ ਨੂੰ। ਕਹਿੰਦਾ ਇੱਕ ਇੱਕ ਕਰਕੇ ਮੈਂ ਆਪਣੀਆਂ ਭੈਣਾਂ ਵਿਆਹੀਆਂ ਤੇ ਜਦੋਂ ਮੇਰੀ ਉਮਰ ਸਤਾਈ ਅਠਾਈ ਸਾਲ ਦੀ ਹੋ ਗਈ ਤਾਂ ਮੇਰੀ ਮਾਂ ਨੂੰ ਇਹ ਹੋ ਗਿਆ ਵੀ ਚੱਲ ਕੁੜੀਆਂ ਤਾਂ ਵਿਆਹਤੀਆਂ, ਹੁਣ ਨੂੰਹ ਵੀ ਆ ਜੇ। ਚਲੋ ਕਹਿੰਦਾ ਮੈਨੂੰ ਕਈ ਥਾਈਂ ਰਿਸ਼ਤਿਆਂ ਦੀ ਦੱਸ ਪਈ ਤੇ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਗਾਂਹ ਦੀ ਗਾਂਹ ਕਿਸੇ ਨੇ ਮੈਨੂੰ ਰਿਸ਼ਤਾ ਦੀ ਦੱਸ ਪਾਈ। ਚਲੋ ਕਹਿੰਦਾ ਅਸੀਂ ਰਿਸ਼ਤੇਦਾਰੀ ਦੇ ਭਰੋਸੇ ਰਹੇ ਤੇ ਕਹਿੰਦਾ ਵੀ ਉਹ ਮੈਨੂੰ ਦੇਖ ਗਏ ਕੁੜੀ ਵਾਲੇ, ਉਹਨਾਂ ਦੇ ਮੈਂ ਪਸੰਦ ਆ ਗਿਆ। ਚਲੋ ਸਾਨੂੰ ਕੁੜੀ ਦਿਖਾਤੀ ਤੇ ਅਸੀਂ ਕੁੜੀ ਵੇਖੀ ਤੇ ਮੇਰੀ ਮਾਂ ਨੂੰ ਪਸੰਦ ਆ ਗਈ, ਮੇਰੀਆਂ ਭੈਣਾਂ ਨੂੰ, ਉੱਥੇ ਹੀ ਸ਼ਗਨ ਕਰਤਾ। ਤੇ ਉਸ ਤੋਂ ਬਾਅਦ ਵੀ ਵਿਆਹ ਹਜੇ ਰੁਕ ਕੇ ਕਰਨਾ। ਚੱਲ ਕਹਿੰਦਾ ਜਿਵੇਂ ਹੁਣ ਦੂਜੇ ਮੁੰਡੇ ਕੁੜੀਆਂ ਦੀ ਮੰਗਣੀ ਹੁੰਦੀ ਆ, ਇੱਕ ਉੱਧਰ ਉੱਧਰੋਂ ਉੱਧਰ ਹੀ ਨੰਬਰ ਲੈ ਲੈਂਦੇ ਆ। ਕਹਿੰਦਾ ਚੱਲ ਅਸੀਂ ਦੋਨਾਂ ਨੇ ਨੰਬਰ ਲੈ ਲਿਆ, ਅਸੀਂ ਫੋਨ 'ਤੇ ਗੱਲਬਾਤ ਕਰਦੇ। ਮੈਂ ਆਪਣੀ ਹੋਣ ਵਾਲੀ ਘਰ ਵਾਲੀ ਨੂੰ ਫੋਨ ਲਾ ਲੈਂਦਾ, ਕਦੇ ਉਹ ਮੈਨੂੰ ਲਾ ਲੈਂਦੀ, ਅਸੀਂ ਗੱਲਾਂ ਕਰਦੇ ਕਾਫੀ ਦੇਰ ਦੇਰ ਤੱਕ। ਕਹਿੰਦਾ ਦੋ ਕੁ ਦਿਨ ਹੋਏ ਸੀ ਮੈਂ ਉਹਦੇ ਨਾਲ ਗੱਲ ਕਰਨ ਲੱਗੇ ਨੂੰ, ਤੇ ਇੱਕ ਦਿਨ ਕਹਿੰਦਾ ਮੈਂ ਉਹਨੂੰ ਫੋਨ ਲਾਇਆ ਤੇ ਉਹਦਾ ਫੋਨ ਕਹਿੰਦਾ ਵੇਟਿੰਗ 'ਚ ਆਈ ਜਾਵੇ। ਮੈਂ ਕਹਿੰਦਾ ਫਿਰ ਫੋਨ ਲਾਇਆ ਦਸ ਮਿੰਟ ਬਾਅਦ, ਫਿਰ ਵੇਟਿੰਗ 'ਚ। ਮੈਂ ਕਹਿੰਦਾ ਲਗਾਤਾਰ ਦੋ ਘੰਟੇ ਤੱਕ ਫੋਨ ਲਾਈ ਗਿਆ, ਉਹਦਾ ਫੋਨ ਵੇਟਿੰਗ 'ਚ ਆਈ ਗਿਆ। ਤੇ ਕਹਿੰਦਾ ਮੈਂ ਸੋਚਿਆ ਵੀ ਇੰਨਾ ਕਿਹਦੇ ਨਾਲ ਵੇਟਿੰਗ 'ਚ ਆ, ਵੀ ਘੱਟੋ ਘੱਟ ਪਤਾ ਤਾਂ ਲੱਗਦਾ ਹੀ ਆ ਹਨਾ ਵੀ ਫੋਨ ਆ ਰਿਹਾ ਕਿਸੇ ਦਾ ਵਿੱਚ। ਚੱਲ ਕਹਿੰਦਾ ਮੈਂ ਚਾਹੁੰਦਾ ਨਹੀਂ ਸੀ, ਪਰ ਕਹਿੰਦਾ ਮੇਰੇ ਮਨ 'ਚ ਨਾ ਸ਼ੱਕ ਹੋ ਗਿਆ। ਚੱਲ ਕਹਿੰਦਾ ਉਸ ਤੋਂ ਬਾਅਦ ਜਦੋਂ ਉਹਦੀ ਬੈਕ ਕਾਲ ਆਈ ਮੈਨੂੰ, ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਪਰਨੀਤ, ਮੈਂ ਤੈਨੂੰ ਕਦੋਂ ਦਾ ਫੋਨ ਲਾਈ ਜਾਂਦਾ, ਵੀ ਦੋ ਘੰਟੇ ਲਗਾਤਾਰ, ਤੇ ਤੈਨੂੰ ਮੇਰਾ ਫੋਨ ਜ਼ਰੂਰੀ ਨਹੀਂ ਲੱਗਿਆ? ਵੀ ਘੱਟੋ ਘੱਟ ਚੱਲ ਜੇ ਤੂੰ ਕਿਸੇ ਨਾਲ ਗੱਲ ਕਰ ਰਹੀ ਸੀ, ਤੂੰ ਮੈਨੂੰ ਫੋਨ ਕਰਕੇ ਵਿੱਚੋਂ ਚੱਕ ਕੇ ਕਹਿ ਦਿੰਦੀ, ਵੀ ਨਾਲੇ ਮੇਰੇ ਨਾਲੋਂ ਜ਼ਰੂਰੀ ਤੈਨੂੰ ਕੌਣ ਹੋ ਗਿਆ? ਉਹ ਕਹਿੰਦੀ ਮੇਰੀ ਭੂਆ ਦੇ ਮੁੰਡੇ ਦਾ ਫੋਨ ਸੀ, ਉਹ ਐਂ ਕਹਿਤਾ ਉਹਨੇ। ਤੇ ਕਹਿੰਦਾ ਮੈਂ ਸੋਚਿਆ ਵੀ ਭੂਆ ਦੇ ਮੁੰਡੇ ਨਾਲ ਇੰਨਾ ਇੰਨਾ ਟਾਈਮ ਗੱਲਾਂ, ਦੋ ਦੋ ਘੰਟੇ। ਚੱਲ ਕਹਿੰਦਾ ਕਿ ਮੈਨੂੰ ਨਾ ਗੁੱਸਾ ਜਿਹਾ ਆਇਆ। ਕਹਿੰਦਾ ਮੈਂ ਗੱਲ ਕਰਕੇ ਫੋਨ ਕੱਟਿਆ ਤੇ ਕਹਿੰਦਾ ਮੈਂ ਆਪਣੀ ਸੱਸ ਨੂੰ ਫੋਨ ਲਾ ਲਿਆ। ਮੈਂ ਆਪਣੀ ਸੱਸ ਨਾਲ ਗੱਲ ਕੀਤੀ ਵੀ ਭਾਈ ਤੁਹਾਡੀ ਕੁੜੀ ਕਹਿੰਦੀ ਆ ਵੀ ਮੈਂ ਆਪਣੀ ਭੂਆ ਦੇ ਮੁੰਡੇ ਨਾਲ ਗੱਲ ਕਰਦੀ ਸੀ, ਵੀ ਲਗਾਤਾਰ ਦੋ ਘੰਟੇ ਫੋਨ ਵੇਟਿੰਗ 'ਚ ਆਈ ਗਿਆ, ਵੀ ਇਹਨੇ ਮੇਰਾ ਫੋਨ ਤਾਂ ਚੱਕਣਾ ਜ਼ਰੂਰੀ ਨਹੀਂ ਸਮਝਿਆ, ਤੇ ਭੂਆ ਦੇ ਮੁੰਡੇ ਨਾਲ ਇਹੋ ਜਿਹੀਆਂ ਇਹਦੀਆਂ ਕੀ ਗੱਲਾਂ ਸੀ। ਤਾਂ ਕਹਿੰਦਾ ਅੱਗੋਂ ਮੇਰੀ ਸੱਸ ਨੇ ਕਹਿੰਦਾ ਉਹਦੀ ਗੱਲ ਬੋਚਤੀ। ਉਹ ਕਹਿੰਦੀ ਨਾ ਨਾ, ਇਹ ਤਾਂ ਤੈਨੂੰ ਜਾਣ ਬੁੱਝ ਕੇ ਚਹੇਡਾਂ ਕਰਦੀ ਸੀ, ਮਜ਼ਾਕ ਕਰਦੀ ਸੀਗੀ, ਫੋਨ ਤਾਂ ਮੈਂ ਲਾਈ ਬੈਠੀ ਸੀ, ਮੇਰੀ ਭੈਣ ਦਾ ਫੋਨ ਸੀ ਪੁੱਤ, ਤੇਰੀ ਮਾਸੀ ਦਾ।
ਤੇ ਕਹਿੰਦਾ ਚੱਲ ਮੇਰਾ ਨਾ ਮਨ ਖੜ ਗਿਆ, ਮੈਨੂੰ ਉਹ 'ਤੇ ਯਕੀਨ ਆ ਗਿਆ ਵੀ ਹੁਣ ਸਿਆਣੀ ਬਿਆਣੀ ਬੁੜੀ ਤਾਂ ਨਹੀਂ ਝੂਠ ਬੋਲੂ। ਚੱਲ ਕਹਿੰਦਾ ਇਸੇ ਤਮਾ ਤਰ੍ਹਾਂ ਸਮਾਂ ਗੁਜ਼ਰਿਆ ਤੇ ਅਗਲੇ ਮਹੀਨੇ ਹੀ ਸਾਡਾ ਵਿਆਹ। ਕਹਿੰਦਾ ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਲੇਟ ਕਰਾਂਗੇ, ਤੇ ਕਹਿੰਦਾ ਮੁੜ ਕੇ ਉਹ ਕਹਿਣ ਲੱਗੇ ਵੀ ਵਿਆਹ। ਚੱਲ ਕਹਿੰਦਾ ਮੇਰਾ ਵਿਆਹ ਹੋ ਗਿਆ। ਵਿਆਹ ਕੇ ਕਹਿੰਦਾ ਪ੍ਰਨੀਤ ਮੇਰੇ ਘਰ ਆ ਗਈ। ਮੇਰੇ ਘਰ ਆਈ ਤੇ ਕਹਿੰਦਾ ਜਦੋਂ ਸਾਡਾ ਹੈ ਨਾ ਆਪਾਂ ਇਕੱਠੇ ਬਹਿਣੇ ਕਰਦੇ ਹਾਂ, ਉਹ ਕਰਦੇ ਹਾਂ, ਕਹਿੰਦਾ ਵੀ ਜਦੋਂ ਮੈਂ ਉਹਨੂੰ ਬੁਲਾਉਣ ਲੱਗਿਆ ਤੇ ਉਹ ਤਾਂ ਕਹਿੰਦਾ ਮੇਰੇ ਵੱਲ ਕੌੜ ਕੌੜ ਵੇਖੇ। ਉਹ ਕਹਿੰਦੀ ਵੀ ਤੂੰ ਮੈਨੂੰ ਹੱਥ ਵੀ ਨਹੀਂ ਲਾ ਸਕਦਾ। ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਪਹਿਲੇ ਦਿਨ ਹੀ ਕਿਹੋ ਜਿਹੀਆਂ ਗੱਲਾਂ ਕਰਦੀ ਆ, ਹਨਾ, ਵੀ ਤੂੰ ਮੇਰੀ ਪਤਨੀ ਆ, ਮੈਂ ਤੈਨੂੰ ਵਿਆਹ ਕੇ ਲਿਆਇਆ, ਇੱਜ਼ਤ ਆ ਤੂੰ ਮੇਰੀ। ਕਹਿੰਦਾ ਉਹ ਤਾਂ ਮੈਨੂੰ ਕਹਿੰਦਾ ਮਤਲਬ ਵੱਢਣ ਖਾਣ ਵਾਲਿਆਂ ਵਾਂਗੂ ਬੋਲੇ। ਕਹਿੰਦਾ ਮੈਂ ਉਹਦੀ ਭਰਜਾਈ ਨੂੰ ਫੋਨ ਲਾ ਲਿਆ। ਉਹਦੀ ਭਰਜਾਈ ਨੂੰ ਮੈਂ ਕਿਹਾ ਵੀ ਭੈਣੇ ਇਹ ਤਾਂ ਐਂ ਬੋਲਦੀ ਆ, ਹਨਾ, ਵੀ ਇਹ ਚੰਗਾ ਥੋੜ੍ਹੀ ਲੱਗਦਾ ਗਾ, ਵੀ ਇਹ ਤਾਂ ਪਹਿਲੇ ਦਿਨ ਹੀ ਮੇਰੀ ਬੇਇੱਜ਼ਤੀ ਕਰੀ ਜਾਂਦੀ ਆ। ਤੇ ਉਹ ਕਹਿੰਦੀ ਹੈ ਕਿ ਵੀ ਚੱਲ ਕੋਈ ਨਾ, ਨਿਆਣੀ ਆ। ਚੱਲ ਕਹਿੰਦਾ ਮੈਂ ਫੋਨ ਕੱਟਤਾ ਤੇ ਉਦੋਂ ਬਾਅਦ ਕਹਿੰਦਾ ਵੀ ਮੈਨੂੰ ਕਹਿੰਦਾ ਸਿੱਧੇ ਮੂੰਹ ਹੀ ਨਾ ਬੋਲੇ। ਕਹਿੰਦਾ ਮੈਨੂੰ ਗੁੱਸਾ ਆਇਆ, ਮੈਂ ਉਹਦੇ ਨਾਲ ਚਪੇੜ ਮਾਰੀ ਵੀ ਤੂੰ ਤਾਂ ਪਹਿਲੇ ਦਿਨ ਹੀ ਇੰਨਾ ਬੋਲਦੀ ਆ। ਕਹਿੰਦਾ ਬਰਾਬਰ ਉਹਨੇ ਮੇਰੇ ਦੋ ਚਪੇੜਾਂ ਧਰਤੀਆਂ। ਕਹਿੰਦਾ ਅਸੀਂ ਤਾਂ ਪਹਿਲੇ ਦਿਨ ਹੀ ਜਿੱਤੋ ਜਿੱਤੀ ਹੋ ਗਏ। ਚੱਲ ਕਹਿੰਦਾ ਹੁਣ ਰੌਲਾ ਵੀ ਕਿਹਨੂੰ ਪਾਉਣਾ ਸੀ, ਹਨਾ। ਕਹਿੰਦਾ ਚੁੱਪ ਕਰਕੇ ਪੈ ਗਏ ਤੇ ਕਹਿੰਦਾ ਵੀ ਮੈਂ ਆਖਿਆ ਵੀ ਕੰਮ ਤਾਂ ਕਸੂਤਾ ਹੋ ਗਿਆ। ਕਹਿੰਦਾ ਚੱਲ ਅਗਲੇ ਦਿਨ ਮੈਂ ਫੇਰ ਉਹਦੀ ਭਰਜਾਈ ਨੂੰ ਫੋਨ ਲਾਇਆ ਤੇ ਉਹਦੀ ਭਰਜਾਈ ਨੇ ਅਗਲੇ ਦਿਨ ਉਹਨੂੰ ਫੋਨ 'ਤੇ ਕੁਛ ਕਿਹਾ ਜਾਂ ਉਹਦੀ ਮਾਂ ਨੇ ਕਿਹਾ। ਕਹਿੰਦਾ ਅਗਲੇ ਦਿਨ ਨਹੀਂ ਮੈਨੂੰ ਕੁਛ ਬੋਲੀ। ਤੇ ਕਹਿੰਦਾ ਮੈਂ ਸੋਚਿਆ ਵੀ ਚਲੋ ਹਨਾ ਨਿਆਣੀ ਆ, ਕਹਿ ਲਓ ਕੁਛ ਵੀ ਕਹਿ ਲਓ, ਵੀ ਮੈਨੂੰ ਆਪ ਨੂੰ ਵੀ ਮਾਰਨਾ ਨਹੀਂ ਚਾਹੀਦਾ ਸੀਗਾ, ਵੀ ਗੱਲ ਪਿਆਰ ਨਾਲ ਹੈਂਡਲ ਕਰਨੀ ਚਾਹੀਦੀ ਸੀ। ਚੱਲ ਕਹਿੰਦਾ ਸਮਾਂ ਗੁਜ਼ਰ ਗਿਆ ਤੇ ਸਾਡੇ ਵਿਆਹ ਹੋਏ ਨੂੰ ਕਾਫੀ ਟਾਈਮ ਹੋ ਗਿਆ। ਕਹਿੰਦਾ ਉਹਦੇ ਕੋਲੇ ਫੋਨ ਹੈ ਨਹੀਂ ਸੀ। ਕਹਿੰਦਾ ਵੀ ਉਹ ਆਪਦੇ ਫੋਨ ਤੋਂ ਹੀ ਚੈਟ, ਮੇਰੇ ਫੋਨ ਤੋਂ ਹੀ ਚੈਟ ਚੂਟ ਕਰਦੀ ਰਹਿੰਦੀ ਸੀਗੀ ਜੇ ਕਿਸੇ ਨਾਲ ਕਰਦੀ ਸੀ। ਤੇ ਕਹਿੰਦਾ ਕਈ ਵਾਰੀ ਨਾ ਉਹ ਬਾਥਰੂਮ 'ਚ ਲੈ ਜਾਂਦੀ ਮੇਰਾ ਫੋਨ ਤੇ ਅੰਦਰ ਲਿਜਾ ਕੇ ਗੱਲ ਕਰਦੀ ਕਿਸੇ ਨਾਲ। ਤੇ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਵੀ ਸਾਹਮਣੇ ਨਹੀਂ ਗੱਲ ਕਰਦੀ। ਕਹਿੰਦਾ ਮੇਰੀ ਮਾਂ ਨੇ ਵੀ ਇਹ ਗੱਲ ਨੋਟ ਕੀਤੀ ਵੀ ਕਈ ਵਾਰੀ ਮੈਨੂੰ ਉਹ ਕਹਿੰਦੀ ਫੋਨ ਧਰ ਜਾਓ। ਕਹਿੰਦਾ ਮੈਂ ਖੇਤ ਖੂਤ ਜਾਂਦਾ, ਫੋਨ ਧਰ ਜਾਂਦਾ ਤੇ ਮਗਰੋਂ ਗੱਲਾਂ ਕਰਦੀ ਉਹ ਬਾਹਰ ਡਾਹ ਕੇ ਹੌਲੀ ਹੌਲੀ ਬੋਲ ਕੇ ਗੱਲ ਕਰਦੀ। ਤੇ ਕਹਿੰਦਾ ਮੇਰੀ ਮਾਂ ਮੈਨੂੰ ਕਹਿੰਦੀ ਵੀ ਮੁੰਡਿਆ ਵੀ ਐਂ ਗੁੱਸਾ ਤਾਂ ਕਰੀ ਨਾ, ਵੀ ਤੂੰ ਆਪਦਾ ਫੋਨ ਧਰ ਜਾਂਦਾ, ਵੀ ਇਹ ਘੁਸਰ ਮੁਸਰ ਜੀ ਕਰਦੀ ਰਹਿੰਦੀ ਹੈ, ਵੀ ਮੈਨੂੰ ਗੱਲ ਠੀਕ ਨਹੀਂ ਲੱਗਦੀ। ਕਹਿੰਦਾ ਮੈਂ ਫੋਨ 'ਤੇ ਰਿਕਾਰਡਿੰਗ ਲਾਤੀ, ਬਾਹਲੀ ਪੜ੍ਹੀ ਨਹੀਂ ਸੀ ਕਹਿੰਦਾ ਉਹ। ਜਦੋਂ ਵੀ ਕਹਿੰਦਾ ਉਹ ਗੱਲ ਕਰਿਆ ਕਰੇ ਫੋਨ 'ਤੇ, ਉਹ ਗੱਲ ਰਿਕਾਰਡ ਹੋ ਜਿਆ ਕਰੇ ਤੇ ਮੈਂ ਸੁਣ ਲਿਆ ਕਰਾਂ। ਕਹਿੰਦਾ ਵੀ ਮੈਨੂੰ ਐਂ ਪਤਾ ਲੱਗ ਗਿਆ ਸੀ ਵੀ ਇਹ ਕਿਸੇ ਮੁੰਡੇ ਨਾਲ ਗੱਲ ਕਰਦੀ ਆ। ਕਹਿੰਦਾ ਮੈਂ ਕੁਝ ਚਿਰ ਤਾਂ ਬਰਦਾਸ਼ਤ ਕੀਤਾ, ਪਰ ਕਹਿੰਦਾ ਮੈਂ ਬੋਲਿਆ ਕੁਛ ਨਾ। ਕਹਿੰਦਾ ਮੈਨੂੰ ਐਂ ਸੀ ਵੀ ਮੈਂ ਨਾ ਗੱਲ ਇਹਨੂੰ ਕੋਈ ਲੰਬੀ ਗੱਲ ਕਰਨ ਦੇ, ਕੋਈ ਇੱਦਾਂ ਦੀ ਗੱਲ ਕਰਨ ਦੇ। ਚੱਲ ਕਹਿੰਦਾ ਗੱਲ ਹੁੰਦੀ ਰਹੀ ਤੇ ਕਹਿੰਦਾ ਦੋ ਕੁ ਮਹੀਨਿਆਂ ਬਾਅਦ ਉਹ ਆਪਦੇ ਪੇਕੀ ਗਈ। ਜਦੋਂ ਕਹਿੰਦਾ ਉਹ ਪੇਕੀ ਗਈ, ਉਹ ਪ੍ਰੈਗਨੈਂਟ ਸੀ ਤੇ ਜਾ ਕੇ ਕਹਿੰਦਾ ਹਸਪਤਾਲ ਵਗ ਗਈ ਆਪਦੀ ਮਾਂ ਨਾਲ ਜਾ ਕੇ ਤੇ ਅਬੋਰਸ਼ਨ ਕਰਾ ਆਈ। ਤੇ ਉੱਥੋਂ ਮੈਨੂੰ ਫੋਨ ਕਰਤਾ ਵੀ ਮੈਂ ਨਾ ਵੀ ਮੇਰੀ ਤਬੀਅਤ ਠੀਕ ਨਹੀਂ ਸੀ ਅੱਜ ਸਵੇਰ ਦੀ, ਮੈਨੂੰ ਲੱਗ ਰਿਹਾ ਸੀ ਹਨਾ, ਮੇਰੇ ਦਰਦ ਹੋ ਰਿਹਾ ਸੀ, ਵੀ ਅਸੀਂ ਹਸਪਤਾਲ ਆਈਆਂ ਤੇ ਵੀ ਡਾਕਟਰ ਕਹਿੰਦੇ ਆ ਵੀ ਅਬੋਰਸ਼ਨ ਕਰਨਾ ਪਊਗਾ ਤੇ ਵੀ ਮਤਲਬ ਅਸੀਂ ਅਬੋਰਸ਼ਨ ਕਰਵਾਤਾ।
ਤੇ ਕਹਿੰਦਾ ਇਹ ਗੱਲ ਸੁਣ ਕੇ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਗੱਲ, ਵੀ ਪਹਿਲਾਂ ਤਾਂ ਮੈਨੂੰ ਦੱਸਿਆ ਨਹੀਂ, ਜੇ ਕੋਈ ਦਿੱਕਤ ਸੀ ਮੈਨੂੰ ਸੱਦਦੇ ਵੀ ਹੋਰ ਡਾਕਟਰ ਨੂੰ ਦਿਖਾ ਲੈਂਦੇ। ਚੱਲ ਕਹਿੰਦਾ ਜਦੋਂ ਫਿਰ ਕਹਿੰਦਾ ਮੈਂ ਸੋਚਿਆ ਵੀ ਚੱਲ ਹਨਾ ਹੋਊਗੀ ਦਿੱਕਤ, ਵੀ ਨਾਲ ਮੇਰੀ ਸੱਸ ਗਈ ਆ, ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਣੀ। ਚੱਲ ਕਹਿੰਦਾ ਮੈਂ ਕਿਹਾ ਕੋਈ ਨਾ ਵੀ ਤੂੰ ਬਾਹਲਾ ਨਾ ਕਿਸੇ ਨੂੰ ਦੱਸੀ। ਚੱਲ ਕਹਿੰਦਾ ਉੱਥੇ ਰਹੀ ਪੰਦਰਾਂ ਵੀਹ ਦਿਨ ਤੇ ਪੰਦਰਾਂ ਵੀਹ ਦਿਨ ਬਾਅਦ ਆ ਗਈ। ਆ ਕੇ ਕਹਿੰਦਾ ਫੇਰ ਮਤਲਬ ਫੋਨ ਮੇਰਾ ਫੜ ਲਿਆ ਕਰੇ। ਕਹਿੰਦਾ ਇੱਕ ਦਿਨ ਉਹਨੇ ਗੱਲ ਕੀਤੀ ਤੇ ਮੈਂ ਰਿਕਾਰਡਿੰਗ ਸੁਣੀ ਤੇ ਕਹਿੰਦਾ ਉਹਨੂੰ ਕਹਿੰਦੀ ਆ ਗਾਹਾਂ, ਗੱਲ ਕਰਦੀ ਸੀ ਆਪਦੇ ਸਕੇ ਭੂਆ ਦੇ ਮੁੰਡੇ ਨਾਲ, ਉਹਨੂੰ ਕਹਿੰਦੀ ਵੀ ਦੇਖ ਮੇਰੇ ਪ੍ਰੈਗਨੈਂਟ ਹੋ ਗਈ ਸੀ, ਵੀ ਮੈਂ ਸਫਾਈ ਤਾਂ ਕਰਾਤੀ ਤੇ ਹੁਣ ਨਾ ਬਸ ਮੈਂ ਇਹ ਤੋਂ ਤਲਾਕ ਲੈ ਲੈਣਾ, ਪੰਜ ਛੇ ਲੱਖ ਰੁਪਈਆ ਲੈ ਲੈਣਾ, ਵਿਆਹ ਤਾਂ ਮੈਂ ਤੇਰੇ ਨਾਲ ਕਰਾਉਣਾ। ਜਦੋਂ ਕਹਿੰਦਾ ਮੈਂ ਨੰਬਰ ਚੈੱਕ ਕੀਤਾ, ਫੋਨ ਲਾਇਆ ਕਿ ਕਹਿੰਦਾ ਹੋਰ ਨੰਬਰ ਤੋਂ, ਤੇ ਗਾਹਾਂ ਉਹ ਇਹਦੀ ਭੂਆ ਦਾ ਮੁੰਡਾ। ਉੱਤੋਂ ਹੈਰਾਨੀ ਦੀ ਗੱਲ ਇਹ ਵੀ ਦੋ ਜਵਾਕਾਂ ਦਾ ਪਿਓ ਤੇ ਵਿਆਹਿਆ ਹੋਇਆ, ਅੱਗੋਂ ਉਹਨੇ ਲਵ ਮੈਰਿਜ ਕਰਾਈ ਹੋਈ ਸੀ। ਕਹਿੰਦਾ ਵੀ ਇਹ ਗੱਲ ਕਿੱਥੇ ਹੁਣ ਕਿਸੇ ਬੰਦੇ ਦੇ ਹਜਮ ਆਉਂਦੀ ਆ। ਮੈਂ ਕਹਿੰਦਾ ਕਿ ਚੁੱਪ ਕਰਕੇ ਚੜ੍ਹਾਈ ਆਪਦੇ ਨਾਲ ਤੇ ਕਹਿੰਦਾ ਮੈਂ ਆਪਦੇ ਸਹੁਰੀ ਲੈ ਗਿਆ। ਸਹੁਰੀ ਲਿਆ ਕੇ ਮੈਂ ਆਪਣੀ ਸੱਸ ਨੂੰ ਕਿਹਾ ਵੀ ਇਹ ਕੀ ਲੱਛਣ ਕਰਦੀ ਫਿਰਦੀ ਆ ਤੇ ਤੂੰ ਇਹਨੂੰ ਸਮਝਾ ਨਹੀਂ ਸਕਦੀ। ਕਹਿੰਦਾ ਮੇਰੀ ਸੱਸ ਮੇਰੇ ਗਲ ਹੀ ਪੈ ਗਈ ਵੀ ਤੂੰ ਮੇਰੀ ਧੀ ਤੇ ਇਲਜ਼ਾਮ ਲਾਉਣਾ। ਚੱਲ ਕਹਿੰਦਾ ਕਿ ਮੈਂ ਲਿਆਇਆ ਵੀ ਮੈਨੂੰ ਕਹਿੰਦਾ ਇਹ ਸੀ ਵੀ ਅਗਲਾ ਕਹੂਗਾ ਵੀ ਆਪਦੇ ਤਿੰਨ ਤਿੰਨ ਧੀਆਂ ਨੇ, ਵੀ ਕਹਿੰਦਾ ਮੈਂ ਅੰਦਰ ਬਹੁਤ ਸਮਝਾਈ। ਕਹਿੰਦਾ ਉਦੋਂ ਮੈਥੋਂ ਮਾਫੀ ਮੰਗ ਲਿਆ ਕਰੇ। ਚੱਲ ਕਹਿੰਦਾ ਫੇਰ ਫੇਰ ਕਹਿੰਦਾ ਕਿ ਪ੍ਰੈਗਨੈਂਟ ਹੋ ਗਈ। ਪ੍ਰੈਗਨੈਂਟ ਹੋਈ ਤੇ ਦੁਬਾਰੇ ਫੇਰ ਕਹਿੰਦਾ ਮਾਂ ਨੂੰ ਫੋਨ ਲਾਇਆ ਤੇ ਮਾਂ ਕਹਿੰਦੀ ਵੀ ਹੁਣ ਆ ਜਾ ਫਿਰ ਜੇ ਸਫਾਈ ਕਰਾਉਣੀ ਆ ਤਾਂ, ਵੀ ਜੇ ਜ਼ਿਆਦਾ ਸਮਾਂ ਲੰਘ ਗਿਆ ਫਿਰ ਅਬੋਰਸ਼ਨ ਹੋਣਾ ਨੀਗਾ। ਕਹਿੰਦਾ ਜਦੋਂ ਮੈਂ ਰਿਕਾਰਡਿੰਗ ਸੁਣੀ, ਕਹਿੰਦਾ ਮੇਰੇ ਫੇਰ ਪੈਰਾਂ ਥੱਲੋਂ ਜ਼ਮੀਨ, ਵੀ ਇਹ ਕਰਦੀ ਕੀ ਫਿਰਦੀ ਆ। ਚੱਲ ਕਹਿੰਦਾ ਜਦੋਂ ਮੈਨੂੰ ਕਹਿੰਦੀ ਮੈਂ ਪਿੰਡ ਜਾਣਾ, ਤੇ ਕਹਿੰਦਾ ਮੈਂ ਆਖਿਆ ਫਿਰ ਉੱਥੇ ਹੀ ਰਹਿ ਪਈ। ਚੱਲ ਕਹਿੰਦਾ ਮਾਂ ਆ ਗਈ ਉਹਦੀ ਲੈਣ ਤੇ ਆ ਕੇ ਲੈ ਕੇ, ਤੇ ਕਹਿੰਦਾ ਉਹ ਜਦੋਂ ਜਾਣ ਲੱਗੀ ਤੇ ਕਹਿੰਦਾ ਮੈਨੂੰ ਪਤਾ ਸੀ ਵੀ ਅਬੋਰਸ਼ਨ ਕਰਾਉਣ ਦੀ ਗੱਲ ਕਰਨੀ ਆ। ਤੇ ਕਹਿੰਦਾ ਮੈਂ ਕਿਹਾ ਵੀ ਮਾਤਾ ਕੋਈ ਗਲਤੀ ਨਾ ਕਰ ਦਿਓ ਗੜਬੜ। ਤੇ ਕਹਿੰਦਾ ਮੈਂ ਇਹਨੂੰ ਅੰਦਰ ਵਾੜ ਕੇ ਕਹਿਤਾ ਵੀ ਜਿਹੜੀਆਂ ਗੱਲਾਂ ਤੂੰ ਕਰਦੀ ਆ ਨਾ ਮੈਂ ਸਾਰੀਆਂ ਸੁਣ ਲਈਆਂ, ਮੈਨੂੰ ਪਤਾ ਤੇਰੀ ਕਿਹਦੇ ਨਾਲ ਕੀ ਗੱਲਬਾਤ ਆ, ਤੇ ਇਹ ਨਾ ਗਲਤੀ ਕਰਦੀ ਕਿਤੇ। ਉਹ ਕਹਿੰਦੀ ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ, ਬੱਚੇ ਨੂੰ ਜਨਮ ਦੇਣਾ ਜਾਂ ਨਹੀਂ ਦੇਣਾ ਉਹ ਤਾਂ ਮੈਂ ਵੇਖਣਾ। ਕਹਿੰਦੀ ਗਈ, ਕਹਿੰਦਾ ਗਈ ਉੱਤੋਂ ਦੀ ਹੋ ਕੇ ਤੇ ਸਫਾਈ ਕਰਾਤੀ। ਮੁੜ ਕੇ ਕਹਿੰਦਾ ਮੈਂ ਲੈਣ ਨਹੀਂ ਗਿਆ। ਮੈਂ ਕਿਹਾ ਵੀ ਮੈਂ ਨਹੀਂ ਲੈਣ ਆਉਂਦਾ। ਕਹਿੰਦਾ ਚੱਲ ਦੋ ਕੁ ਮਹੀਨੇ ਤਾਂ ਰਹੀ, ਮੁੜ ਕੇ ਕਹਿੰਦਾ ਪੰਚਾਇਤ ਤੋਂ ਪੰਚਾਇਤੀ ਹੋ ਗਏ। ਤੇ ਜਦੋਂ ਕਹਿੰਦਾ ਪੰਚਾਇਤ ਇਕੱਠੀ ਹੋਈ ਤੇ ਪੰਚਾਇਤ ਵਾਲੇ ਆਏ, ਤੇ ਪੰਚਾਇਤ ਵਾਲੇ ਕਹਿੰਦਾ ਦੋ ਬੰਦੇ ਮੈਨੂੰ ਸਾਈਡ 'ਤੇ ਲਿਜਾ ਕੇ ਕਹਿੰਦੇ, ਮੈਂ ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਤਲਾਕ ਪੁੱਛੋ ਵੀ ਕਿਉਂ ਲੈਂਦੀ ਆ ਇਹ। ਤੇ ਕਹਿੰਦਾ ਬੰਦੇ ਕਹਿੰਦੇ ਵੀ ਆਪ 'ਚ ਤਾਂ ਤੇਰੇ 'ਚ ਕੰਡਾ ਹੈ ਨੀਗਾ, ਬੱਚਾ ਤੂੰ ਨਹੀਂ ਪੈਦਾ ਕਰ ਸਕਦਾ, ਹੋਰ ਗੱਲ ਤੇਰੇ 'ਚ ਨਹੀਂ ਬੰਦਿਆਂ ਵਾਲੀ, ਤੇ ਹਜੇ ਤੂੰ ਕਹਿੰਦਾ ਆਪਦੇ ਘਰ ਵਾਲੀ 'ਤੇ ਇਲਜ਼ਾਮ ਲਾਉਣਾ।
ਕਹਿੰਦਾ ਮੈਂ ਉਹਨਾਂ ਨੂੰ ਤਾਂ ਕੀ ਕਹਿਣਾ ਸੀ ਜ਼ਿਆਦੇ, ਤੇ ਕਹਿੰਦਾ ਮੈਂ ਸਮਝ ਗਿਆ ਵੀ ਇਹ ਕੀ ਕਹਿੰਦੀ ਆ, ਮੇਰੇ ਬਾਰੇ ਗਲਤ ਬੋਲਦੀ ਆ ਵੀ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਦੋ ਵਾਰੀ ਇਹਨੇ ਸਫਾਈ ਕਰਾਤੀ, ਮੈਂ ਬੱਚਾ ਕਿਉਂ ਨਹੀਂ ਪੈਦਾ ਕਰ ਸਕਦਾ? ਸਫਾਈ ਇਹ ਮੈਥੋਂ ਚੋਰੀਓਂ ਕਰਾ ਕੇ ਆਉਂਦੀ ਆ, ਫੋਨ ਤੇ ਗੱਲਾਂ ਕਰਦੀ ਆ, ਤੁਹਾਨੂੰ ਰਿਕਾਰਡਿੰਗ ਸੁਣਾ ਦਿੰਨਾ। ਕਹਿੰਦਾ ਚੱਲ ਜਦੋਂ ਮੈਂ ਉਹਨਾਂ ਨੂੰ ਗੱਲ ਦੱਸੀ, ਕਹਿੰਦਾ ਉਹਨਾਂ ਨੂੰ ਮੇਰੀ ਗੱਲ ਤੇ ਯਕੀਨ ਆ ਗਿਆ ਵੀ ਇਹਦਾ ਮਤਲਬ ਇਹੀ ਉਹ। ਕਹਿੰਦਾ ਫਿਰ ਮੈਨੂੰ ਉਹਨਾਂ ਨੇ ਐਂ ਦੱਸਤਾ ਵੀ ਤੂੰ ਭਾਈ ਕਿੱਥੇ ਫਸ ਗਿਆ, ਚੱਲ ਕਹਿਣਾ ਤਾਂ ਨਹੀਂ ਚਾਹੀਦਾ, ਇਹਦੀ ਤਾਂ ਭੂਆ ਹੋਰੀਆਂ ਦੇ ਤਿੰਨ ਤਿੰਨ ਵਿਆਹ ਹੋਏ ਨੇ, ਮਾਂ ਦੇ ਇਹਦੀ ਦੇ ਤਿੰਨ ਵਿਆਹ ਹੋਏ ਨੇ, ਇਹਨਾਂ ਲਈ ਤਲਾਕ ਕਿੱਡੀ ਕੁ ਗੱਲ ਆ, ਇਹ ਤਾਂ ਇੱਕ ਥਾਂ ਤਲਾਕ ਕਰਦੇ ਆ, ਪੈਸੇ ਲੈ ਕੇ ਕਿਤੇ ਹੋਰ ਵਿਆਹ ਦਿੰਦੇ ਆ, ਵੀ ਇਹਨਾਂ ਦਾ ਤਾਂ ਖਾਨਦਾਨ ਹੀ ਇਹੋ ਜਿਹਾ, ਤੁਸੀਂ ਕਿੱਥੇ ਫਸ ਗਏ, ਤੁਸੀਂ ਤਾਂ ਇੰਨੇ ਗਰੀਬ ਤੇ ਸਾਊ ਬੰਦੇ। ਤੇ ਕਹਿੰਦਾ ਮੈਂ ਇੱਧਰ ਉੱਧਰ ਝਾਕਾਂ ਵੀ ਹੁਣ ਤਾਂ ਕੁਛ ਹੋ ਨਹੀਂ ਸਕਦਾ। ਚੱਲ ਕਹਿੰਦਾ ਕਿ ਜਦੋਂ ਐਂ ਜੇ ਇਲਜ਼ਾਮ ਜੇ ਲਾਉਣ ਲੱਗੇ, ਕਹਿੰਦਾ ਮੈਂ ਆਪਦੀ ਮਾਂ ਨੂੰ ਲੈ ਕੇ ਆ ਗਿਆ, ਮੈਂ ਲਿਆਇਆ ਨਾ। ਕਹਿੰਦਾ ਉਦੋਂ ਮੁੜ ਕੇ ਜਦੋਂ ਅਸੀਂ ਆਉਣ ਲੱਗੇ, ਮੇਰੀ ਸੱਸ ਕਹਿੰਦੀ ਨਿਬੇੜਾ ਕਰਕੇ ਜਾ ਕਾਕਾ, ਐਂ ਨਹੀਂ ਹੈਗਾ ਵੀ ਮੈਂ ਇੱਥੇ ਬਿਠਾਈ ਰੱਖੂੰ, ਸਾਡੀਆਂ ਰੁੱਸ ਰੁੱਸ ਕੇ ਨਹੀਂ ਬਹਿੰਦੀਆਂ ਹੈਗੀਆਂ, ਅਸੀਂ ਤਾਂ ਮੌਕੇ 'ਤੇ ਨਿਬੇੜਾ ਕਰਦੇ ਹਾਂ। ਕਹਿੰਦਾ ਮੈਂ ਆਖਿਆ ਮੈਨੂੰ ਪਤਾ ਮਾਤਾ, ਤਿੰਨ ਤਿੰਨ ਤਲਾਕ ਕਰਾਉਣੇ ਤੁਹਾਡੇ ਵਾਸਤੇ ਬਾਹਲੀ ਵੱਡੀ ਗੱਲ ਨਹੀਂ, ਮੈਂ ਜੱਟ ਦਾ ਪੁੱਤ ਹਾਂ, ਜੇ ਮੈਂ ਵਿਆਹੀ ਆ ਤਾਂ ਨਾ ਮੈਂ ਰੱਖਣ ਵੀ ਜਾਣਦਾ, ਜੇ ਤਾਂ ਵਸਾਉਣੀ ਆ ਬੰਦਿਆਂ ਵਾਂਗੂ ਵਸਾ ਦੇ, ਤੇ ਨਹੀਂ ਕਹਿੰਦਾ ਮੈਂ ਦੂਜੇ ਲੋਟ ਵੀ ਹੋ ਜੂ। ਚੱਲ ਕਹਿੰਦਾ ਕਿ ਵੀ ਮੈਂ ਐਂ ਕਹਿ ਕੇ ਛੱਡਿਆ ਆ। ਦੋ ਕੁ ਮਹੀਨੇ ਬਾਅਦ ਕਹਿੰਦਾ ਫੇਰ ਪੰਚਾਇਤ ਕਰ ਲਈ। ਪੰਚਾਇਤ ਕਰਕੇ ਕਹਿੰਦੇ ਆ ਵੀ ਇਹ ਤਾਂ ਸਾਡੇ ਤੋਂ ਦਾਜ ਮੰਗਦੇ ਆ। ਜਦੋਂ ਕਹਿੰਦਾ ਮੈਂ ਤਲਾਕ ਨੂੰ ਹਾਂ ਨਾ ਕਹਾਂ, ਕਹਿੰਦਾ ਪੰਚਾਇਤ ਵਾਲੇ ਕਹਿੰਦੇ ਵੀ ਭਾਈ ਜਦੋਂ ਪਹਿਲਾਂ ਤੁਹਾਡੀ ਗੱਲ ਹੋਈ ਆ, ਪਹਿਲੀ ਪੰਚਾਇਤ ਬੈਠੀ ਆ, ਉਦੋਂ ਤਾਂ ਤੁਸੀਂ ਹੋਰ ਗੱਲਾਂ ਕਹਿੰਦੇ ਸੀ, ਹੁਣ ਦਾਜ ਇਹ ਆ ਗਏ, ਵੀ ਜੇ ਦਾਜ ਮੰਗਣ ਵਾਲੇ ਹੁੰਦੇ ਤੇ ਵੀ ਫਿਰ ਹੁਣ ਤੋਂ ਪਹਿਲਾਂ ਮੰਗਦੇ, ਵੀ ਨਾਲੇ ਇਹ ਦਾਜ ਮੰਗਦੇ ਆ, ਇਹ ਤੇ ਇਹਦਾ ਕੀ ਮਤਲਬ ਵੀ ਤੁਸੀਂ ਤਲਾਕ ਲੈ ਲਓ, ਵੀ ਬਹਿ ਕੇ ਗੱਲ ਕਰੋ। ਤੇ ਕਹਿੰਦਾ ਕਿ ਮੁੜ ਕੇ ਜਦੋਂ ਪੰਚਾਇਤ ਵਾਲੇ ਕਹਿੰਦਾ ਮੈਨੂੰ ਸਾਈਡ ਤੇ ਕਰਕੇ ਕਹਿੰਦੇ ਵੀ ਕਾਕਾ ਊਂ ਤਾਂ ਤੇਰੀ ਮਰਜ਼ੀ ਆ, ਵੀ ਬਸਣ ਵਾਲੀ ਤਾਂ ਇਹ ਹੈ ਨਹੀਂ, ਵੀ ਤੂੰ ਦੇਖ ਲਾ। ਕਹਿੰਦਾ ਫਿਰ ਮੈਂ ਆਪਣੀ ਮਾਂ ਨੂੰ ਕਿਹਾ, ਕਹਿੰਦਾ ਮੇਰੀ ਮਾਂ ਵੀ ਕਹਿੰਦੀ ਵੀ ਪੁੱਤ ਕੋਈ ਨਾ, ਇੱਕ ਵਾਰੀ ਇਹ ਤੋਂ ਖਹਿੜਾ ਛੁਡਾ, ਵੀ ਇਹ ਤਾਂ ਸਹੀ ਨਹੀਂ ਆਪਣੇ ਪਰਿਵਾਰ ਵਾਸਤੇ। ਕਹਿੰਦਾ ਫਿਰ ਮੈਂ ਤਲਾਕ ਦੇਤਾ, ਕਹਿੰਦਾ ਮੈਥੋਂ ਪੈਸੇ ਵੀ ਲੈ ਲਏ। ਮੁੜ ਕੇ ਕਹਿੰਦਾ ਉਦੋਂ ਬਾਅਦ ਕੀ ਹੋਇਆ ਵੀ ਭੂਆ ਦੇ ਪੁੱਤ ਨੂੰ ਕਹਿੰਦੀ ਮੇਰੇ ਨਾਲ ਵਿਆਹ ਕਰਾ। ਉਹ ਹੁਣ ਕਦੋਂ ਵਿਆਹ ਕਰਾਉਂਦਾ, ਅਗਲਾ ਵਿਆਹਿਆ ਵਰਿਆ, ਅੱਗੋਂ ਲਵ ਮੈਰਿਜ ਕਰਾਈ ਹੋਈ, ਵਰਤਣ ਨੂੰ ਆ ਸਭ। ਕਹਿੰਦਾ ਮੁੜ ਕੇ ਉਹਦੇ ਨਾਲ ਵਿਆਹ ਨਹੀਂ ਕਰਾਇਆ ਉਹਨੇ, ਤੇ ਫਿਰ ਉਹਦੇ ਖਿਲਾਫ ਹੋ ਗਈ। ਕਹਿੰਦਾ ਮੈਂ ਤਾਂ ਖਹਿੜਾ ਛੁਡਾ ਕੇ ਆਪਦਾ ਇੱਕ ਪਾਸੇ ਹੋ ਗਿਆ। ਕਹਿੰਦਾ ਮੇਰਾ ਤਾਂ ਵਧੀਆ ਉੱਜੜਦਾ ਉੱਜੜਦਾ ਘਰ ਇੱਕ ਵਾਰੀ ਠੀਕ ਹੋ ਗਿਆ। ਕਹਿੰਦਾ ਜੇ ਰਹਿੰਦੀ ਪਤਾ ਨਹੀਂ ਕੀ ਕੁਛ ਕਰਨਾ ਸੀ। ਤੇ ਕਹਿੰਦਾ ਜਦੋਂ ਪਹਿਲਾਂ ਗੁੱਸੇ ਹੋ ਕੇ ਗਈ ਆਈ ਆ, ਕਹਿੰਦਾ ਮੇਰੀ ਮਾਂ ਨਾ ਜਦੋਂ ਮੇਰੀ ਮਾਂ ਚਾਹ ਪੀਆ ਕਰੇ ਦੁਪਹਿਰ ਦੀ, ਉਦੋਂ ਬਾਅਦ ਮੇਰੀ ਮਾਂ ਬੇਹੋਸ਼ ਹੋ ਜਿਆ ਕਰੇ। ਜਦੋਂ ਕਹਿੰਦਾ ਚਾਹ ਪੀਆ ਕਰੇ ਬੇਹੋਸ਼ ਹੋ ਜਿਆ ਕਰੇ ਤੇ ਬਲੱਡ ਡਾਊਨ ਹੋ ਜਿਆ ਕਰੇ। ਕਹਿੰਦਾ ਮੈਂ ਡਾਕਟਰ ਦੇ ਚੈੱਕਅਪ ਕਰਾਇਆ ਤੇ ਡਾਕਟਰ ਕਹਿੰਦਾ ਵੀ ਰੋਜ਼ ਇਹੋ ਜਿਹੇ ਵੇਲੇ ਬਲੱਡ ਡਾਊਨ ਹੁੰਦਾ, ਵੀ ਹੁਣ ਤੱਕ ਤਾਂ ਕਦੇ ਹੋਇਆ ਨਹੀਂ ਸੀ। ਕਹਿੰਦਾ ਮੇਰੇ ਮਨ 'ਚ ਨਾ ਸ਼ੱਕ ਗਿਆ ਵੀ ਇਹ ਆਈ ਆ ਪਿੰਡੋਂ, ਵੀ ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ ਹੈ ਨਾ, ਵੀ ਇਹ ਤਾਂ ਨਹੀਂ ਕੁਛ ਕਰਦੀ। ਕਹਿੰਦਾ ਮੈਂ ਸਾਰੇ ਘਰ ਦੀ ਤਲਾਸ਼ੀ ਲੈ ਲਈ, ਮੈਨੂੰ ਕੁਛ ਨਾ ਮਿਲਿਆ। ਕਹਿੰਦਾ ਮੇਰੀ ਮਾਂ ਕਹਿੰਦੀ ਵੀ ਰਸੋਈ ਫਰੋਲ ਤੂੰ।
ਕਹਿੰਦਾ ਉਹ ਤਾਂ ਪਈ ਸੀ ਅੰਦਰ ਤੇ ਮੈਂ ਰਸੋਈ ਫਰੋਲੀ। ਕਹਿੰਦਾ ਰਸੋਈ ਦੇ ਕਹਿੰਦਾ ਉੱਥੋਂ ਮੈਨੂੰ ਗੋਲੀਆਂ ਦਾ ਪੱਤਾ ਮਿਲਿਆ। ਮੈਂ ਉਹ ਗੋਲੀਆਂ ਦਾ ਪੱਤਾ ਡਾਕਟਰ ਕੋਲ ਲੈ ਕੇ ਗਿਆ ਤੇ ਉਹਨੇ ਕਿਹਾ ਵੀ ਇਹ ਗੋਲੀਆਂ ਤੇਰੀ ਮਾਂ ਨੂੰ ਦਿੱਤੀਆਂ ਜਾ ਰਹੀਆਂ, ਇਹਦੇ ਨਾਲ ਬੰਦਾ ਹੌਲੀ ਹੌਲੀ ਬੇਹੋਸ਼ ਹੁੰਦਾ, ਬਲੱਡ ਡਾਊਨ ਹੁੰਦਾ ਤੇ ਹੌਲੀ ਹੌਲੀ ਬੰਦੇ ਦੀ ਮੌਤ ਹੋ ਜਾਂਦੀ ਆ ਵੀ ਜੇ ਲਗਾਤਾਰ ਲਈ ਜਾਊ। ਬਲੱਡ ਡਾਊਨ ਦੀਆਂ ਹੋਣਗੀਆਂ ਜਾਂ ਕਾਸੇ ਦੀਆਂ ਹੋਣਗੀਆਂ ਹਨਾ, ਜ਼ਿਆਦਾ ਵਧੇ ਦੀਆਂ ਹੋਣਗੀਆਂ, ਉਹ ਲੈ ਲਿਆ ਹੋਊਗਾ, ਉਹਦੇ ਨਾਲ ਜ਼ਿਆਦਾ ਡਾਊਨ ਹੋ ਗਿਆ ਹੋਊ, ਕੁਛ ਇੱਦਾਂ ਦੀ ਹੋਊਗੀ ਦਵਾਈ। ਕਹਿੰਦਾ ਇੰਨੀ ਸਮਝ ਤਾਂ ਮੈਨੂੰ ਵੀ ਨਹੀਂ ਲੱਗੀ, ਬਸ ਉਹਨੇ ਐਂ ਦੱਸਤਾ। ਕਹਿੰਦਾ ਫਿਰ ਮੈਂ ਉਦੋਂ ਫੜ ਕੇ ਬਣਾਈ ਸੀਗੀ ਰੇਲ। ਫਿਰ ਕਹਿੰਦਾ ਜਦੋਂ ਮੇਰੀ ਮਾਂ ਕਹਿੰਦੀ ਵੀ ਇਹਨੇ ਐਡਾ ਵੱਡਾ ਧੋਖਾ ਆਪਣੇ ਨਾਲ ਕੀਤਾ ਵੀ ਆਪਾਂ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ, ਵੀ ਕੱਲ੍ਹ ਨੂੰ ਆਪਾਂ ਨੂੰ ਨੁਕਸਾਨ ਪਹੁੰਚਾਊਗੀ। ਫਿਰ ਕਹਿੰਦਾ ਤਲਾਕ ਦੇ ਕੇ ਮੇਰਾ ਉਹਦੇ ਨਾਲ ਖਹਿੜਾ ਛੁੱਟਿਆ। ਮੁੜ ਕੇ ਕਹਿੰਦਾ ਥਾਂ ਥਾਂ ਫਿਰੇ ਭਟਕਦੀ। ਫਿਰ ਕਹਿੰਦਾ ਮੈਂ ਨਹੀਂ ਮਤਲਬ ਕੋਈ ਉਹਦੀ ਉਹ ਤੋਂ ਕੋਈ ਪੁੱਛਿਆ ਜਾਂ ਉਹਦੇ ਬਾਰੇ ਕੋਈ ਖਬਰ ਲਈ, ਮੈਂ ਕੀ ਲੈਣਾ ਸੀ, ਕਹਿੰਦਾ ਜਦੋਂ ਮੇਰਾ ਰਿਸ਼ਤਾ ਹੀ ਟੁੱਟ ਗਿਆ ਸੀ ਵੀ। ਪਰ ਕਹਿੰਦਾ ਵੀ ਮੈਂ ਹੈਰਾਨ ਵੀ ਦੁਨੀਆ ਤੇ ਇਹੋ ਜਿਹੇ ਵੀ ਲੋਕ ਆ ਵੀ ਲੈ ਆਪਾਂ ਕਹਿੰਦੇ ਹੁੰਦੇ ਆ ਸਕੇ ਮਾਮੇ ਤੇ ਭੂਆ ਦੇ ਬੱਚੇ ਹੁੰਦੇ ਆ ਜਿਹੜੇ ਭੈਣ ਭਰਾ ਹੁੰਦੇ ਆ, ਚਲੋ ਮੁਸਲਮਾਨ ਦੇ ਤਾਂ ਹੁੰਦਾ ਵੀ ਵਿਆਹ ਕਰ ਦਿੰਦੇ ਆ, ਪਰ ਆਪਣੀ ਬਰਾਦਰੀ ਦੇ ਵਿੱਚ ਤਾਂ ਆਪਾਂ ਭਰਾ ਹੀ ਮੰਨਦੇ ਆ ਨਾ, ਵੀ ਅੱਗੋਂ ਉਹ ਵੀ ਵਿਆਹਿਆ ਵਰਿਆ ਵੀ। ਇਸ ਕਰਕੇ ਉਹ ਕਹਿੰਦਾ ਭਰਾਵਾ ਮੈਂ ਤਾਂ ਇਹੀ ਕਹਿਣਾ ਸਭ ਨੂੰ ਵੀ ਜਦੋਂ ਵੀ ਕਿਤੇ ਕੋਈ ਰਿਸ਼ਤਾ ਕਰਨਾ, ਪਹਿਲਾਂ ਖਾਨਦਾਨ ਦੀ ਪੁੱਛ ਪੜਤਾਲ ਜ਼ਰੂਰੀ ਆ, ਭਾਵੇਂ ਕੋਈ ਜਮਾ ਸਕਾ ਰਿਸ਼ਤੇਦਾਰ ਕਰਵਾਉਂਦਾ ਤਾਂ ਵੀ ਖਾਨਦਾਨ ਦਾ ਬਾਰੇ ਪਤਾ ਕਰਨਾ ਜ਼ਰੂਰੀ ਹੁੰਦਾ। ਇਹੋ ਜਿਹੀ ਕਹਿੰਦਾ ਮੇਰੇ ਨਾਲ ਹੋਈ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਣ ਤੋਂ ਪਹਿਲਾਂ ਆਪਾਂ ਕੱਲ੍ਹ ਵਾਲੀ ਜੋ ਵੀਡੀਓ ਸੀ ਉਹਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। Banita Rani, nice story. Sukhnoor Singh Sidhu, nice story sister. ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਨੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ, ਐਬਸੋਲੂਟਲੀ ਰਾਈਟ ਕਿ ਲੋਕ ਇਹੋ ਜਿਹੀਆਂ ਘਟਨਾਵਾਂ ਕਰਕੇ ਧੀਆਂ ਜੰਮਣ ਤੋਂ ਡਰਦੇ ਨੇ, ਬਹੁਤ ਦੁੱਖ ਵਾਲੀ ਘਟਨਾ ਹੈ। Doctor Ajaib Gharat, wife Rajdeep Kaur, happy new year sister ਜੀ, ਗੁੱਡ ਸਟੋਰੀ ਸਿਸਟਰ ਜੀ। ਅੱਗੇ ਕਸ਼ਮੀਰ ਖੱਖ ਜੀ, ਵੈਰੀ ਸੈਡ ਸਟੋਰੀ। ਅੱਗੇ Sukha Singh Sarari, nice to nice story my dear sister ਜੀ, your brother Sukha Singh Sarari Malewala Makhu ਤੋਂ। ਅੱਗੇ ਪ੍ਰਗਟ ਸਿੰਘ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਪ੍ਰੀਤੀ ਨਾਲ ਅਸ਼ੋਕ ਨੇ ਗਲਤ ਕੀਤਾ। ਹਾਂਜੀ ਬਿਲਕੁਲ। ਅੱਗੇ Avtar Kaur ji, very sad news. ਅੱਗੇ Mandeep Kaur, happy new year sister ਜੀ, ਹੈਪੀ ਨਿਊ ਈਅਰ ਜੀ, ਸੇਮ ਟੂ you. ਅੱਗੇ ਨਰਿੰਦਰ ਕੌਰ ਜੀ, ਬਹੁਤ ਦੁੱਖ ਭਰੀ ਕਹਾਣੀ, ਕੁੜੀ ਨੇ ਆਪਣੀ ਜ਼ਿੰਦਗੀ ਆਪ ਹੀ ਖਤਮ ਕਰ ਲਈ। ਹਾਂਜੀ ਬਿਲਕੁਲ, ਇਹੋ ਜਿਹੀਆਂ ਘਟਨਾਵਾਂ ਤੋਂ ਸਾਨੂੰ ਪਤਾ ਲੱਗਦਾ ਵੀ ਬੱਚੇ ਆਪਣੀ ਜ਼ਿੰਦਗੀ ਜਿਹੜੀ ਜਮਾਂ ਜਦੋਂ ਉਹਨਾਂ ਦਾ ਕੈਰੀਅਰ ਬਣਨ ਵਾਲਾ ਹੁੰਦਾ, ਉਦੋਂ ਕੋਈ ਇਹੋ ਜਿਹੀ ਗਲਤੀ ਕਰਦੇ ਆ ਵੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਰਬਾਦ ਕਰ ਲੈਂਦੇ ਆ।
ਤੇ ਅੱਗੇ, ਇੱਕ ਇੰਟੈਲੀਜੈਂਟ ਕੁੜੀ ਦੋ ਜਵਾਕਾਂ ਦੇ ਬਾਪ ਨਾਲ ਰਿਲੇਸ਼ਨ 'ਚ ਰਹਿ ਕੇ ਬਹੁਤ ਬੁਰਾ ਅੰਤ ਹੋਇਆ। ਹਾਂਜੀ, ਬਿਲਕੁਲ ਇਸੇ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਸੁਣਦੇ ਆ ਨਾ, ਤੇ ਸਾਨੂੰ ਯਕੀਨ ਨਹੀਂ ਆਉਂਦਾ ਕਿ ਵਾਕਿਆ ਹੀ ਇਸ ਤਰ੍ਹਾਂ ਹੁੰਦਾ, ਪਰ ਇਹ ਵਾਕਿਆ ਹੀ ਹੁੰਦਾ। ਦਿਨੋਂ ਦਿਨ ਕਿੱਥੇ ਤਾਂ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ, ਇੰਨੀ ਹੈ ਨਾ ਕਹਿ ਲਓ ਆਪਣਾ ਸੋਸ਼ਲ ਮੀਡੀਆ ਦੇ ਰਾਹੀਂ ਇੰਨੀ ਜਾਣਕਾਰੀ ਆਪਾਂ ਨੂੰ ਹਾਸਲ ਹੁੰਦੀ ਹੈ ਇਹੋ ਜਿਹੀਆਂ ਘਟਨਾਵਾਂ ਬਾਰੇ ਜਾਣ ਕੇ, ਕਿਉਂਕਿ ਆਪਾਂ ਨੂੰ ਪਤਾ ਵੀ ਬੁਰੇ ਕੰਮ ਦਾ ਨਤੀਜਾ ਜਿਹੜਾ ਉਹਦਾ ਅੰਤ ਆ ਬੁਰਾ ਹੀ ਹੁੰਦਾ। ਪਰ ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ, ਕੀ ਇਹੋ ਜਿਹਾ ਦਿਮਾਗ ਹੋ ਜਾਂਦਾ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਰੋਜ਼ ਵਾਪਰ ਰਹੀਆਂ ਨੇ। ਹਾਂਜੀ ਦੋਸਤੋ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।